ਆ ਕਲਗੀ ਵਾਲੇ ਨੂੰ ਬਹੁਤ ਚੰਗਾ ਬਾਈ ਵਛੇਰਾ। ਇਹ ਤੁਹਾਡੇ ਮਾਨਸਾ ਜ਼ਿਲ੍ਹੇ ਦਾ ਮਾਰਵਾੜੀ 'ਚ ਬਹੁਤ ਵੱਡਾ ਨਾਂ ਇਹ ਘੋੜੇ ਦਾ, ਕਿਉਂਕਿ ਇਹਦੇ ਕੋਲੇ ਪੰਜਾਬ ਚੋਂ ਨਹੀਂ, ਰਾਜਸਥਾਨ, ਹਰਿਆਣੇ, ਯੂਪੀ ਤੱਕ ਦੀਆਂ ਘੋੜੀਆਂ ਮੇਟ ਹੋਣ ਆਉਂਦੀਆਂ। ਇਹ ਘੋੜਾ ਵੀ ਬਾਈ ਆਪਾਂ ਆਪਣੇ ਚੈਨਲ ਤੇ ਫਿਲਮਾਇਆ ਹੋਇਆ, ਬਹੁਤ ਚੰਗਾ, ਜਮਾ ਟੌਪ ਕਹਿ ਸਕਦੇ ਇਹਨੂੰ ਮਾਰਵਾੜੀ 'ਚ। ਬਾਈ ਬਾਹਲਾ ਇਕੱਠ ਨਾ ਕਰੋ ਯਾਰ, ਜਿਹੜੇ ਬਾਈਆਂ ਨੇ ਫੋਟੋ ਕਰਾਉਣੀਆਂ ਉਹੀ ਘੋੜੇ ਕੋਲੇ ਆਇਆ ਕਰੋ, ਕਿਉਂਕਿ ਬਾਈ ਜੇ ਕਈ ਵਾਰੀ ਜਾਨਵਰ ਡਰ ਜੇ ਹਨਾ, ਕਿਸੇ ਦਾ ਨੁਕਸਾਨ ਨਾ ਹੋ ਜੇ।
ਇੰਨੇ ਨੂੰ ਗਦੀ ਗੇੜੇ ਪਾਉਂਦੀ।
ਮਾੜੀ ਕੰਨ ਕਹਿੰਦੇ ਆ, ਪਤਲਾ ਮੂੰਹ, ਲੰਮੀ ਗਰਦਨ, ਕੁੰਡੀ ਵਾਲੀ। ਵਧਾਈਆਂ ਬਾਈ ਰਾਜਾ ਕਲਗੀ ਵਾਲੇ ਨੂੰ ਸਾਰੀ ਮੇਲਾ ਕਮੇਟੀ ਕੰਨੀਓਂ। ਬਾਈ ਕੱਲੇ ਕੱਲੇ ਵਛੇਰੇ ਦੀ ਪਰਚੀ ਲਿਆਓ।
ਇੱਕ ਉਹ ਆ ਗਿਆ।
ਹਾਂਜੀ, ਜਿਹੜਾ ਅਗਲਾ ਘੋੜਾ ਉਹਦਾ ਨਾਮ ਜੋਰਾ।
ਮੇਰਾ ਘੋੜਾ ਨਾ ਇੱਕ ਗਾ ਮੇਰਾ ਘੋੜਾ।
ਹਾਂਜੀ, ਜਿਹੜਾ ਅਗਲਾ ਘੋੜਾ ਉਹਦਾ ਨਾਮ ਜੋਰਾ, ਪਿਤਾ ਦਾ ਨਾਮ ਖਾਬ ਜਹਾਂਗੀਰ। ਘੋੜਾ ਜਿਹੜਾ ਉਹ ਇੱਕ ਵਛੇਰੇ ਦਾ ਦਾਦਾ, ਉਮਰ ਚੌਵੀ ਮਹੀਨੇ, ਹਾਈਟ ਇਕਾਹਠ ਇੰਚ, ਪਿੰਡ ਸਿੰਘੋ, ਮਾਲਕ ਦਾ ਨਾਮ ਭਲਵਾਨ ਸਿੰਘ। ਭਲਵਾਨ ਸਿੰਘ।
ਭਲਵਾਨ ਸਿੰਘ।
ਬਹੁਤ ਚੰਗਾ ਵਛੇਰਾ। ਵਛੇਰੇ ਦਾ ਨਾਮ ਜੋਰਾ, ਪਿਤਾ ਦਾ ਨਾਮ ਖਾਬ, ਦਾਦਾ ਜਹਾਂਗੀਰ, ਉਮਰ ਚੌਵੀ ਮਹੀਨੇ ਦੋ ਸਾਲ, ਹਾਈਟ ਇਕਾਹਠ ਇੰਚ, ਪਿੰਡ ਸਿੰਘੋ, ਓਨਰ ਪਹਿਲਵਾਨ ਸਿੰਘ।
ਪਿਤਾ ਦਾ ਨਾਮ ਅਠਾਰਾਂ।
ਸੋ ਭਾਈ ਬਹੁਤ ਬਹੁਤ ਵਧਾਈਆਂ, ਪ੍ਰਮਾਤਮਾ ਕਰੇ ਤੁਹਾਡੇ ਵਛੇਰੇ ਦੀ ਉਮਰ ਲੰਮੀ ਹੋਵੇ। ਆ ਪਰਚੀ ਲੈ ਜਾਓ ਭਾਈ ਆਪਦੀ।
ਭਾਈ ਆਇਓ ਤਾਂ ਲੈ ਜਾਓ। ਮੈਂ ਕਹਿੰਦਾ ਘੋੜਾ।
ਇੰਡੀਆ ਚੋਂ ਮਾਂ ਇਹਦੀ ਚੌਂਹਠ ਇੰਚ, ਦੋ ਹਜ਼ਾਰ ਪੰਦਰਾਂ ਚੋਂ ਵੀ ਸ਼੍ਰੀ ਮੁਕਤਸਰ ਸਾਹਿਬ ਮੇਲੇ ਦੀ ਚੈਂਪੀਅਨ ਸੀ। ਉਹ ਬਾਈ ਦੀਪ ਵਰਗਿਆਂ ਕੋਲੇ, ਮਨਦੀਪ ਵਰਗਿਆਂ ਕੋਲੇ ਰਾਜਸਥਾਨ ਚ ਆ, ਘੋੜੀ ਛੱਬੀ ਬੀਬੀ ਚ। ਇੱਕ ਇਹ ਵਛੇਰੇ ਦਾ ਹੋਰ ਵੀ ਭਰਾ ਉਹਨਾਂ ਦੇ ਬਾਈਆਂ ਕੋਲੇ ਆ। ਬਹੁਤ ਚੰਗੀ ਬਲੱਡ ਲਾਈਨ ਦਾ ਵਛੇਰਾ ਇਹ ਅੰਕਲ ਅਕਵਾਲ ਭੰਡਾਲ ਤੋਂ ਆਇਆ। ਇਹ ਬਾਈ ਕੁਲਵੰਤ ਸਿੰਘ ਕੋਟ ਭਾਰੇ ਵਾਲਾ, ਮਣੀ ਸਰਪੰਚ ਤੇ ਨਵੀਂ ਸਰਪੰਚ ਉਹਨਾਂ ਕੋਲੇ ਆ ਬਾਈ। ਬਹੁਤ ਚੰਗਾ ਵਛੇਰਾ। ਇਹ ਮੰਡੀ ਖੁਰਦ ਪਿੰਡ ਆ ਵਛੇਰਾ। ਇਹਦੀ ਜਿਹੜੀ ਫੀਸ ਦੀ ਗੱਲ ਕਰੀਏ ਉਹ ਇੱਕੀ ਹਜ਼ਾਰ ਰੁਪਿਆ।
ਇਹ ਬਹੁਤ ਚੰਗੀ ਬਲੱਡ ਲਾਈਨ ਦਾ ਘੋੜਾ ਬਾਈ, ਕਿਉਂਕਿ ਇਹਦੀ ਜਿਹੜੀ ਮਾਂ ਉਹ ਮੇਰੇ ਹਿਸਾਬ ਨਾਲ ਪੰਦਰਾਂ ਸਾਲ ਸੋਲਾਂ ਦੀ ਹੋ ਗਈ ਤੇ ਅੱਜ ਵੀ ਦੋ ਦੰਦ ਵਛੇਰੀਆਂ ਦੇ ਪੈਰਾਂ 'ਚ ਪੈਰ ਰੱਖਦੀ ਆ। ਇਹ ਕਮਾਲ ਭੰਡਾਲ ਕੋਲੋਂ ਆਇਆ, ਬਹੁਤ ਚੰਗਾ ਬਾਈ ਘੋੜਾ। ਇਹਦਾ ਨਾਮ ਨੂਰਾ, ਜਿਹੜਾ ਇਹਦਾ ਬਾਪ ਆ ਉਹ ਨਿਊ ਯੁਵਰਾਜ। ਇਹ ਬਿੱਗ ਡੀਲ ਦਾ ਘੋੜਾ ਇਹ ਵੀ। ਇਹ ਹੁਣੇ ਹੁਣੇ ਆਇਆ ਬਾਈ, ਇਹ ਤੁਹਾਡੇ ਏਰੀਏ ਦੀ ਸ਼ਾਨ ਆ ਮਿੱਤਰੋ। ਬਹੁਤ ਚੰਗਾ ਕਹਿ ਸਕਦੇ ਆਪਾਂ ਇਹ ਘੋੜਾ। ਤੇ ਇਹਦੇ ਬਾਈ ਜਿਹੜੇ ਬੱਚੇ ਆ ਉਹ ਵੀ ਬਹੁਤ ਚੰਗੇ ਆਏ ਆ, ਕਿਉਂਕਿ ਇਹ ਦੋਵੇਂ ਪਾਸਿਓਂ ਬਲੱਡ ਲਾਈਨ 'ਚ ਬਹੁਤ ਚੰਗਾ। ਇਹਦੀ ਮਾਂ ਵਾਲੇ ਪਾਸਿਓਂ ਵੀ ਬਹੁਤ ਚੰਗੀ ਬਲੱਡ ਲਾਈਨ ਆ ਤੇ ਬਾਪ ਵਾਲੇ ਪਾਸਿਓਂ ਵੀ। ਇੱਕ ਬਾਈ ਮੈਂ ਫੇਰ ਆਣਾ ਬਈ, ਜਿਹੜੇ ਮੇਲਾ ਕਮੇਟੀ ਵਾਲੇ ਭਰਾ ਚਾਹ ਜਿਹੜੇ ਆਪਦੇ ਜਾਨਵਰਾਂ ਨਾਲ ਆਏ ਆ ਉਹੀ ਰਹਿਣ ਰਿੰਗ 'ਚ ਬਾਈ ਬਣ ਕੇ, ਬਾਹਲਾ ਇਕੱਠ ਨਾ ਕਰੋ। ਕਿਸੇ ਦਾ ਜਾਨਵਰ ਘਬਰਾ ਗਿਆ, ਮੁੜ ਕੇ ਫੇਰ ਤੁਸੀਂ ਮਗਰੋਂ ਜਾਂ ਤਾਂ ਮੇਲਾ ਕਮੇਟੀ ਨੂੰ ਬਦਨਾਮ ਕਰੋਗੇ ਤੇ ਜਾਂ ਤੁਸੀਂ ਉਹਨੂੰ ਆਖੋਗੇ ਜਿਹੜੇ ਨੇ ਕਿਸੇ ਜਾਨਵਰ ਨੇ ਤੁਹਾਡੇ ਸੱਟ ਲਾਈ। ਹਾਂਜੀ, ਜਿਹੜਾ ਅਗਲਾ ਵਛੇਰਾ ਉਹਦਾ ਨਾਮ ਛੱਲਾ। ਇਹਦਾ ਜਿਹੜਾ ਬਾਪ ਆ ਉਹ ਸੂਰਜ, ਉਮਰ ਉਨੱਤੀ ਮਹੀਨੇ, ਕੱਦ ਛਿਆਹਠ ਇੰਚ। ਇਹਦਾ ਜਿਹੜਾ ਮਾਲਕ ਆ ਉਹ ਬਾਈ ਤੇਜ ਆ ਬਾਂਦਰਾਂ ਵਾਲਾ। ਬਹੁਤ ਚੰਗਾ ਬਾਈ ਵਛੇਰਾ ਇਹ ਤੇ ਬਾਈ ਦੀ ਮਿਹਨਤ ਵੀ ਬਹੁਤ ਆ, ਕਿਉਂਕਿ ਬਾਈ ਇੱਕ ਨਹੀਂ ਦੋ ਨਹੀਂ ਕਈ ਘੋੜੇ ਪਾਲ ਚੁੱਕਿਆ, ਬਹੁਤ ਚੰਗੇ ਜਾਨਵਰ ਪੈਦਾ ਕਰਦਾ, ਗੱਲਬਾਤ ਸਿਰਾ ਲਾਉਂਦਾ। ਇਹਦਾ ਨਾਮ ਬਾਈ ਛੱਲਾ। ਇਹ ਸੂਰਜ ਘੋੜੇ ਦਾ ਬਾਈ ਕੋਲ ਹੀ ਆ ਸੂਰਜ ਘੋੜਾ, ਠੱਠੀਏ ਪਿੰਡ ਆ। ਬਾਈ ਦਾ ਨਾਮ ਤੇਜ ਵਾਂਦਰਾਂ ਵਾਲਾ ਵੱਜਦਾ, ਇਹ ਮੇਲਿਆਂ ਦੀ ਸ਼ਾਨ ਹੈ ਬਾਈ। ਉਮਰ ਇਹਦੀ ਉਨੱਤੀ ਮਹੀਨੇ ਆ, ਕੱਦ ਇਹਦਾ ਬਾਈ ਛਿਆਹਠ ਇੰਚ ਆ।
ਓਏ ਕੁੱਟਿਆ ਜਾ ਰਿਹਾ।
ਇਹ ਬਾਈ ਵਛੇਰੇ ਦੀਆਂ ਤੁਹਾਨੂੰ ਇੰਸਟਾਗ੍ਰਾਮ ਤੇ ਅਕਸਰ ਹੀ ਰੀਲਾਂ ਮਿਲਣਗੀਆਂ। ਸੋ ਬਹੁਤ ਬਹੁਤ ਵਧਾਈ ਹੋਵੇ ਬਾਈ ਤੇਜ ਨੂੰ, ਵਾਂਦਰਾਂ ਵਾਲੇ ਨੂੰ। ਇਹ ਬਹੁਤ ਚਿਰ ਦਾ ਬਾਈ ਇਹਦੇ ਤੇ ਆਪਦੀ ਮਿਹਨਤ ਕਰੀ ਜਾਂਦਾ ਤੇ ਮਿਹਨਤ ਦਾ ਮੁੱਲ ਅੱਜ ਮਿਲਿਆ ਬਾਈ ਨੂੰ। ਸੋ ਵਧਾਈਆਂ ਬਾਈ ਤੇਜ ਨੂੰ, ਜਿਉਂਦਾ ਵਸਦਾ ਰਵੇ ਤੇਰਾ ਵਛੇਰਾ, ਰੱਬ ਇਹਦੀ ਲੰਮੀ ਉਮਰ ਕਰੇ।
ਹਾਂਜੀ ਬਾਈ, ਇਹ ਜਿਹੜਾ ਛੱਲਾ ਮਸ਼ੇਰਾ ਇੰਸਟਾਗ੍ਰਾਮ ਤੇ ਜਿਹੜੀ ਭੈਣ ਖੁਸ਼ੀ ਜੈਲਦਾਰ ਆ, ਇਹਦੀ ਓਨਰ ਉਹ ਵੀ ਆ। ਇੰਸਟਾਗ੍ਰਾਮ ਤੇ ਤੁਸੀਂ ਅਕਸਰ ਰੀਲਾਂ ਵੇਣੇ ਆ ਖੁਸ਼ੀ ਜੈਲਦਾਰ। ਅੱਜ ਭੈਣ ਇੱਥੇ ਨਹੀਂ ਪਹੁੰਚ ਸਕੀ। ਇੱਕ ਇਹਨਾਂ ਬਾਈਆਂ ਕੋਲੇ ਤੂਫਾਨ ਆ, ਇੱਕ ਸੂਰਜ ਘੋੜਾ ਤੂਫਾਨ ਮਾਰਵਾੜੀ ਆ। ਬਹੁਤ ਚੰਗੇ ਚੰਗੇ ਬਾਈ ਦੇ ਘੋੜੇ ਪਾਲੇ ਆ, ਸੋ ਵਧਾਈਆਂ ਬਾਈ।